ਅੱਜ ਦੇ ਟਾਈਮ ਦੇ ਵਿੱਚ ਨਾ ਬੱਚਾ ਮਤਲਬ ਮਾੜੀ ਸੁਰਤ ਆਉਣ ਲੱਗਦੀ ਹੈ ਤਾਂ ਉਹ ਕਹਿੰਦਾ ਪਹਿਲਾਂ ਮੈਨੂੰ ਫੋਨ ਚਾਹੀਦਾ। ਫੋਨ ਤੇ ਉਹ ਬੱਚਾ ਕੀ ਦੇਖ ਰਿਹਾ, ਕੀ ਕਰ ਰਿਹਾ, ਕਿਸੇ ਦਾ ਚੈੱਕ ਨਹੀਂ ਹੁੰਦਾ ਉਹਦੇ ਤੇ। ਉਹਦਾ ਕਿੰਨਾ ਕੁ ਅਸਰ ਪੈਂਦਾ ਬੱਚਿਆਂ ਤੇ?
4-5 ਸਾਲ ਦਾ ਬੱਚਾ ਉਹ videos ਦੇਖ ਰਿਹਾ ਆ ਜਿਹੜੀਆਂ ਕਹਿ ਲਓ ਵੀ ਨਹੀਂ ਦੇਖਣੀਆਂ ਚਾਹੀਦੀਆਂ। ਇੰਨਾ ਅਡਿਕਟਡ ਹੋ ਚੁੱਕਿਆ ਸੀ ਉਸ ਚੀਜ਼ ਦਾ, parents ਨੂੰ ਪਤਾ ਹੀ ਨਹੀਂ। ਐਦਾਂ ਨਹੀਂ ਕਿ ਸੀਰਤ ਨੂੰ ਵੀ ਕਹਿ ਲਓ ਵੀ ਉਹਨੇ ਨਹੀਂ ਕਦੇ ਕਿਹਾ ਵੀ ਮੰਮਾ ਫੋਨ ਦੇਖਣਾ ਜਾਂ ਇਹ ਚੀਜ਼ਾਂ, ਕਹਿੰਦੀ ਆ ਉਹ ਵੀ ਚੀਜ਼ਾਂ, ਬਟ ਮੈਂ ਅਵੋਇਡ ਕਰਦੀ ਹਾਂ। LCD ਤੇ ਇੰਟਰਨੈਟ ਕਨੈਕਟੀਵਿਟੀ ਕਰਕੇ ਦਿੱਤੀ ਹੋਈ ਆ ਵੀ ਦੇਖਣਾ ਸਾਹਮਣੇ ਦੇਖ, ਅਸੀਂ ਸਾਰੇ ਦੇਖ ਰਹੇ ਆ।
ਲੱਗਦਾ ਕਿ ਬੱਚਿਆਂ ਨੂੰ ਲੋੜ ਹੈਗੀ ਹੈ ਧਰਮ ਦੀ ਜਾਂ ਧਰਮ ਤੋਂ ਬਿਨਾਂ ਦੁਨੀਆ ਚੱਲ ਸਕਦੀ ਹੈ?
ਬਿਲਕੁਲ ਨਹੀਂ ਚੱਲ ਸਕਦੀ, ਕਿਵੇਂ ਚੱਲ ਜੂ? ਹੁਣ ਉਹ ਤਾਂ ਫਿਰ ਬਿਨਾਂ ਰੂਲ ਰੈਗੂਲੇਸ਼ਨ ਵਾਲਾ ਸਕੂਲ ਹੋ ਗਿਆ ਵੀ ਜਿਹਦੀ ਮਰਜ਼ੀ ਆਈ, ਜਿਹੜੀ ਮਰਜ਼ੀ ਕਲਾਸ 'ਚ ਵੜ ਜੇ। ਸਾਵਾਂ ਦੀ ਵੀ ਇੱਕ ਕੈਲਕੂਲੇਸ਼ਨ ਰੱਬ ਨੇ ਸੈੱਟ ਕੀਤੀ ਹੋਈ ਆ, ਦੋ ਸਾਹ ਇਕੱਠੇ ਤਾਂ ਆ ਨਹੀਂ ਸਕਦੇ। ਇਹ ਚੀਜ਼ ਜਿਹੜੇ ਰੂਲਸ ਰੈਗੂਲੇਸ਼ਨ ਆ ਨਾ, ਇਹ ਹੋਣੇ ਬਹੁਤ ਜ਼ਰੂਰੀ ਨੇ। ਔਰ ਜਿਹੜੀ ਗੱਲ ਕਹੀਏ ਵੀ ਰੱਬ ਹੈ ਜਾਂ ਰੱਬ ਨਹੀਂ ਹੈ, ਦਿਖਾਓ ਸਾਨੂੰ, ਵੀ ਉਹ 'ਚ parents ਜਵਾਬ ਨਹੀਂ ਦੇ ਪਾ ਰਹੇ। ਉਹ parents ਜਵਾਬ ਤਾਂ ਨਹੀਂ ਦੇ ਪਾ ਰਹੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ।
ਮਾਪਿਓ ਆਪ ਤਾਂ ਘਰ ਦੇ ਵਿੱਚ ਇੱਕ ਦੂਜੇ ਨੂੰ ਝੂਠ ਬੋਲਦੇ ਨੇ, ਆਪ ਤਾਂ ਉੱਚੀ ਆਵਾਜ਼ 'ਚ ਗੱਲ ਕਰਦੇ ਨੇ, ਬੱਚਿਆਂ ਤੋਂ ਕਿੱਦਾਂ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਜੋ ਅਸੀਂ ਖੁਦ ਕਰ ਰਹੇ ਹਾਂ ਸਾਡੇ ਬੱਚੇ ਉਹ ਚੀਜ਼ ਨਾ ਕਰਨ?
ਜੇ ਅਸੀਂ ਹਾਸੇ ਮਜ਼ਾਕ 'ਚ ਇੱਕ ਦੂਜੇ ਨੂੰ ਕੋਈ ਗੱਲ ਕਹਿ ਦਈਏ, ਉਹ ਬੱਚੇ ਤੇ ਇਫੈਕਟ ਪੈਂਦਾ ਉਸ ਚੀਜ਼ ਦਾ। ਪੁੱਛੂਗੀ ਆ ਕੇ ਪਹਿਲਾਂ ਮੈਨੂੰ, ਮੰਮੀ ਤੁਸੀਂ ਤਾਂ ਮਾਮਾ ਜੀ ਨੂੰ ਐਂ ਕਹਿੰਦੇ ਹੁੰਦੇ ਹੋ, ਮੈਂ ਕਿਉਂ ਨਹੀਂ ਕਹਿ ਸਕਦੀ?
ਕਿੰਨੀ ਕੁ ਲੋੜ ਹੈ ਕਿ ਜੇ ਅਸੀਂ ਉਹਨਾਂ ਨੂੰ ਕੁਝ ਸਮਝਾਉਣਾ ਤਾਂ ਸਾਨੂੰ ਉਹਨਾਂ ਦੇ ਲੈਵਲ ਤੇ ਜਾਣਾ ਪੈਣਾ, ਸਾਨੂੰ ਉਹ ਇੱਕ ਬੈਰੀਅਰ ਜਿਹੜਾ ਹੈ ਨਾ ਉਹਨੂੰ ਘਟਾਉਣਾ ਪੈਣਾ।
Technology ਦੇ ਬੱਚੇ ਨੇ, Technology 'ਚ ਜਨਮ ਲਿਆ ਇਹਨਾਂ ਨੇ, ਹਨਾ। ਇਹਨਾਂ ਨੂੰ ਪੈਂਪਰਿੰਗ ਬਹੁਤ ਕਰਨੀ ਪੈਂਦੀ ਹੈ, ਬਹੁਤ ਪਿਆਰ ਨਾਲ ਸਮਝਾਉਣਾ ਪੈਂਦਾ। ਇੰਨਾ ਅਗਰੈਸਿਵ ਹੋ ਕੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਦੋਂ ਇਹ ਰੋਣ ਲੱਗ ਜਾਂਦੇ ਨੇ, ਕਦੋਂ ਇਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੇ ਨੇ।
ਅੱਜ ਦੇ ਟਾਈਮ ਦੇ ਵਿੱਚ ਨਾ ਬੱਚਾ ਮਤਲਬ ਮਾੜੀ ਸੁਰਤ ਆਉਣ ਲੱਗਦੀ ਹੈ ਤਾਂ ਉਹ ਕਹਿੰਦਾ ਪਹਿਲਾਂ ਮੈਨੂੰ ਫੋਨ ਚਾਹੀਦਾ, ਮੇਰੇ ਫਲਾਣੇ ਫਰੈਂਡ ਕੋਲੇ ਆ, ਮੈਂ ਬਾਕੀ ਸਾਰਿਆਂ ਕੋਲੇ ਦੇਖਦਾ, ਮੈਨੂੰ ਫੋਨ ਚਾਹੀਦਾ ਪਹਿਲਾਂ। ਫਿਰ ਉਸ ਤੋਂ ਬਾਅਦ ਫੋਨ ਬੱਚੇ ਨੂੰ ਮਿਲ ਜਾਂਦਾ ਤਾਂ ਫੋਨ ਤੇ ਉਹ ਬੱਚਾ ਕੀ ਦੇਖ ਰਿਹਾ, ਕੀ ਕਰ ਰਿਹਾ, ਕਿਸੇ ਦਾ ਚੈੱਕ ਨਹੀਂ ਹੁੰਦਾ ਉਹਦੇ ਤੇ। ਉਹਦਾ ਕਿੰਨਾ ਕੁ ਅਸਰ ਪੈਂਦਾ ਬੱਚਿਆਂ ਤੇ?
ਬਹੁਤ ਪੈਂਦਾ। ਐਦਾਂ ਨਹੀਂ ਕਿ ਸੀਰਤ ਨੂੰ ਵੀ ਕਹਿ ਲਓ ਵੀ ਉਹਨੇ ਨਹੀਂ ਕਦੇ ਕਿਹਾ ਵੀ ਮੰਮਾ ਫੋਨ ਦੇਖਣਾ ਜਾਂ ਇਹ ਚੀਜ਼ਾਂ, ਕਹਿੰਦੀ ਆ ਉਹ ਵੀ ਚੀਜ਼ਾਂ, ਬਟ ਮੈਂ ਅਵੋਇਡ ਕਰਦੀ ਹਾਂ। LCD ਤੇ ਇੰਟਰਨੈਟ ਕਨੈਕਟੀਵਿਟੀ ਕਰਕੇ ਦਿੱਤੀ ਹੋਈ ਆ ਵੀ ਦੇਖਣਾ ਸਾਹਮਣੇ ਦੇਖ, ਅਸੀਂ ਸਾਰੇ ਦੇਖ ਰਹੇ ਆ। ਬਟ YouTube ਦਾ ਕੀ ਸੀ ਨਾ ਕਿ ਕੋਈ ਵੀ ਐਡ ਕਿਤੇ ਵੀ ਆ ਜਾਂਦੀ ਆ, ਫਿਰ ਉਹਨੂੰ ਸਕਿਪ ਕਰਨ ਦਾ ਆਪਸ਼ਨ ਨਹੀਂ ਆਉਂਦਾ। ਇਹ ਚੀਜ਼ ਬਹੁਤ ਪਰੇਸ਼ਾਨ ਕਰਦੀ ਆ। ਉਸ ਟਾਈਮ ਤੇ ਕਈ ਵਾਰੀ ਕਹਿ ਲਓ ਹੜਬੜੀ ਹੋ ਜਾਂਦੀ ਆ, ਕਿਉਂਕਿ ਆਪਾਂ ਨੂੰ ਤਾਂ ਆਦਤ ਨਹੀਂ ਹੁੰਦੀ ਹੈਗੀ ਫੈਮਿਲੀ ਦੇ ਵਿੱਚ। ਕਈ ਫੈਮਲੀਆਂ ਦੇ ਵਿੱਚ ਓਪਨ ਆ, ਚੱਲਦੇ ਚੱਲੀ ਜਾਂਦੇ, ਕੀ ਫਰਕ ਪੈਂਦਾ। ਸਾਡੇ ਘਰ ਦੇ ਵਿੱਚ ਹਲੇ ਵੀ ਇਹ ਚੀਜ਼ ਹੈਗੀ ਹੈ ਕਿ ਜਿਹੜੀ ਚੀਜ਼ ਪਰਦੇ 'ਚ ਆ, ਉਹ ਪਰਦੇ 'ਚ ਹੀ ਰਹੂਗੀ।
ਉਹਨੂੰ ਡਿਸਕਲੋਜ਼ ਨਹੀਂ ਕਰ ਸਕਦੇ ਹੈਗੇ। ਮਤਲਬ ਐਦਾਂ ਸਾਰਾ ਪਰਿਵਾਰ ਬੈਠ ਕੇ ਉਹ ਚੀਜ਼ ਦੇਖੀ ਜਾਓ, ਸੁਣੀ ਜਾਓ, ਇਹ ਚੀਜ਼ ਦੀ ਦਿੱਕਤ ਬਹੁਤ ਆਉਂਦੀ ਆ। ਹਾਂ, ਠੀਕ ਹੈ, ਉਹ ਦੇਖਦੀ ਬੱਚਿਆਂ ਦੇ videos ਦੇਖਦੀ ਆ, ਰਾਈਮਸ ਵੀ ਦੇਖਦੀ ਰਹੀ ਆ ਸ਼ੁਰੂ ਤੋਂ, ਹਨਾ। ਹੁਣ ਵੀ ਉਹ ਇੱਕ ਕੋਈ ਕਰਾਟੇ ਕਿਡ ਕਰਕੇ YouTube channel ਆ ਜਿਹਦੇ 'ਚ ਬੱਚੇ ਦੇ ਜਿਮਨਾਸਟਿਕ ਦਿਖਾਉਂਦੇ ਨੇ, ਉਹ ਚੀਜ਼ਾਂ ਵੀ ਦੇਖਦੀ ਆ ਉਹ। ਪਰ ਜਿਹੜੀ ਉਹਦੇ ਵਿੱਚ ਐਡ ਆ ਕੇ ਖਰਾਬ ਕਰਦੀ ਆ ਨਾ, ਉਹ ਮੈਂ ਕਹਿੰਦੀ ਸਾਰੀ ਵੀਡੀਓ ਦਾ ਫਲੋ ਸਿਰਫ ਉਹ ਐਡ ਖਰਾਬ ਕਰ ਜਾਂਦੀ ਆ 15-20 ਸੈਕਿੰਡ ਦੀ। ਕੁਛ ਵੀ ਆ ਜਾਂਦਾ ਉਹਦੇ 'ਚ, ਨੈਟਫਲਿਕਸ ਸੀਰੀਜ਼ ਆ ਜਾਣਗੀਆਂ ਜਾਂ ਹੋਰ ABCD ਜੋ ਵੀ ਸੀਰੀਜ਼ ਨੇ, ਕੋਈ ਵੀ ਸੀਨ ਦੀ ਐਡ ਆ ਜਾਏਗੀ ਉੱਥੇ। ਉਹ ਬਹੁਤ ਪਰੇਸ਼ਾਨ ਕਰਨ ਵਾਲੀ ਚੀਜ਼ ਆ, ਉਹ ਦਿੱਕਤ ਕਰ ਜਾਂਦਾ ਆ।
ਤੇ ਫਿਰ ਹੁਣ ਜਿਹੜੇ ਬੱਚਿਆਂ ਕੋਲੇ ਆਪ ਨੂੰ ਹੀ ਮੋਬਾਈਲ ਦਿੱਤੇ ਹੋਏ ਨੇ, ਜਿਹੜੇ ਬੱਚੇ ਆਪ ਇਕੱਲਿਆਂ ਬਹਿ ਕੇ ਪਤਾ ਨਹੀਂ ਕੀ ਕੁਝ ਦੇਖਦੇ ਨੇਗੇ, ਫਿਰ ਉਹ ਤਾਂ ਬਹੁਤ ਜ਼ਿਆਦਾ ਇੰਪੈਕਟ ਜਿਹੜਾ ਪੈਂਦਾ ਉਹਨਾਂ ਦਾ।
ਬਹੁਤ ਜ਼ਿਆਦਾ ਪੈਂਦਾ ਜੀ। ਮੈਂ ਸੀਰਤ ਦੀ ਡਾਕਟਰ ਨਾਲ ਇੱਕ ਵਾਰੀ ਗੱਲ ਕੀਤੀ ਸੀਗੀ ਤੇ ਉਹਨੇ ਜੋ ਜੋ ਗੱਲਾਂ ਸਾਨੂੰ ਦੱਸੀਆਂ, ਮੇਰਾ ਬ੍ਰਦਰ ਵੀ ਸ਼ੌਕ ਹੋ ਗਿਆ। ਮਤਲਬ 4-5 ਸਾਲ ਦਾ ਬੱਚਾ ਉਹ videos ਦੇਖ ਰਿਹਾ ਆ ਜਿਹੜੀਆਂ ਕਹਿ ਲਓ ਵੀ ਨਹੀਂ ਦੇਖਣੀਆਂ ਚਾਹੀਦੀਆਂ। ਇੰਨਾ ਅਡਿਕਟਡ ਹੋ ਚੁੱਕਿਆ ਸੀ ਉਸ ਚੀਜ਼ ਦਾ, parents ਨੂੰ ਪਤਾ ਹੀ ਨਹੀਂ। ਮਤਲਬ ਇਹ ਠੀਕ ਆ, ਮੈਂ ਵੀ ਜੌਬ ਕਰਦੀ ਰਹੀ ਆ, ਹੁਣ ਵੀ ਮੇਰੀ ਡਿਊਟੀ ਪਹਿਲਾਂ ਨਾਲੋਂ ਵਧ ਹੀ ਗਈ ਈਵਨ ਸ਼ਾਪ ਹੋਣ ਕਰਕੇ, ਹਨਾ। ਪਰ ਬੱਚਾ ਜੋ ਦੇਖ ਰਿਹਾ ਉਹਦੇ ਬਾਰੇ ਪਤਾ ਹੋਣਾ ਚਾਹੀਦਾ, ਉਹਦੇ ਬਾਰੇ ਗੱਲ ਵੀ ਹੋਣੀ ਚਾਹੀਦੀ ਆ ਤੁਹਾਡੇ ਕੋਲ। ਮੈਂ ਇਸ ਚੀਜ਼ ਨੂੰ ਬਹੁਤ ਸੋਚਦੀ ਆ ਕਿ ਹੋਣੀ ਚਾਹੀਦੀ ਆ, ਜੋ ਵੀ ਉਹਦੀ ਲਾਈਫ 'ਚ ਚੱਲ ਰਿਹਾ, ਜੋ ਵੀ ਉਹ ਸੋਚਦੇ ਆ ਬੱਚੇ, ਉਹਦੇ ਬਾਰੇ ਗੱਲ ਹੋਣੀ ਜ਼ਰੂਰੀ ਆ, ਕਿਉਂਕਿ ਸੋਚ ਆ, ਕੁਝ ਵੀ ਸੋਚ ਸਕਦੇ ਨੇ। ਉਹਦੇ ਬਾਰੇ ਗੱਲ ਕਰਕੇ ਉਸ ਚੀਜ਼ ਨੂੰ ਕੀ ਸੇਧ ਦੇਣੀ ਆ, ਉਹ ਬਹੁਤ ਜ਼ਰੂਰੀ ਆ।
ਅੱਛਾ, ਅੱਜ ਦੇ ਟਾਈਮ ਦੇ ਵਿੱਚ ਨਾ ਬਹੁਤੇ ਬੱਚੇ ਜਿਹੜਾ ਉਹ ਇੰਨਾ ਜ਼ਿਆਦਾ ਕਹਿੰਦੇ ਜੀ ਕੀ ਗੁਰਦੁਆਰੇ ਜਾਣਾ, ਇਹ ਤਾਂ ਜੀ ਵੱਡਿਆਂ ਦਾ ਕੰਮ ਹੈ, ਅਸੀਂ ਨਹੀਂ ਜਾਣਾ ਹੈਗਾ, ਜਾਂ ਇਦਾਂ ਦੀ ਪ੍ਰੈਕਟਿਸਿਸ ਦੇ ਵਿੱਚ ਬੱਚੇ ਇਨਵੋਲਵ ਨਹੀਂ ਹੁੰਦੇ। ਲੌਜੀਕਲ ਸੋਚਦੇ ਨੇ ਕਿ ਜੀ ਪਹਿਲਾਂ ਸਾਨੂੰ ਇਹ ਦੱਸੋ ਤਾਂ ਸਹੀ ਵੀ ਰੱਬ ਹੁੰਦਾ ਕਿੱਥੇ, ਅਸੀਂ ਤਾਂ ਕਦੇ ਦੇਖਿਆ ਹੀ ਨਹੀਂਗਾ, ਤੁਸੀਂ ਕਦੇ ਦੇਖਿਆ? ਇਦਾਂ ਦੇ ਬੜੇ ਕੁਐਸਚਨਸ ਬੱਚਿਆਂ ਦੇ ਹੁੰਦੇ ਨੇ ਜਿਹਦੇ ਫਿਰ ਮੁੜ ਕੇ parents ਕੋਲੇ ਕਈ ਵਾਰੀ ਜਵਾਬ ਵੀ ਨਹੀਂ ਹੁੰਦੇ। ਲੱਗਦਾ ਕਿ ਬੱਚਿਆਂ ਨੂੰ ਲੋੜ ਹੈਗੀ ਹੈ ਧਰਮ ਦੀ ਜਾਂ ਧਰਮ ਤੋਂ ਬਿਨਾਂ ਦੁਨੀਆ ਚੱਲ ਸਕਦੀ ਹੈ?
ਬਿਲਕੁਲ ਨਹੀਂ ਚੱਲ ਸਕਦੀ, ਕਿਵੇਂ ਚੱਲ ਜੂ? ਫਿਰ ਤਾਂ ਕਹਿ ਲਓ ਵੀ ਹੁਣ ਉਹ ਤਾਂ ਫਿਰ ਬਿਨਾਂ ਰੂਲ ਰੈਗੂਲੇਸ਼ਨ ਵਾਲਾ ਸਕੂਲ ਹੋ ਗਿਆ ਵੀ ਜਿਹਦੀ ਮਰਜ਼ੀ ਆਈ ਜਿਹੜੀ ਮਰਜ਼ੀ ਕਲਾਸ 'ਚ ਵੜ ਜੇ। ਇਹ ਤਾਂ ਥੋੜੀ ਹੁੰਦਾ ਹੁੰਦਾ। ਕੁਛ ਵੀ ਚੀਜ਼ ਜੇ ਪਰਮਾਤਮਾ ਨੇ ਪੂਰੀ ਸ੍ਰਿਸ਼ਟੀ ਕਿਸੇ ਨਿਯਮ ਦੇ ਆਧਾਰ ਤੇ ਇੱਕ ਨਿਯਮ ਤੇ ਕੀਤੀ ਹੋਈ ਆ ਵੀ ਆਹ ਚੀਜ਼ ਏਦਾਂ ਹੋਣੀ ਆ, ਏਦਾਂ ਇਸ ਵਕਤ ਚਾਨਣਾ ਹੋਣਾ, ਇਸ ਵਕਤ ਹਨੇਰਾ ਹੋਣਾ, ਹਨਾ। ਹਰੇਕ ਚੀਜ਼ ਸਾਵਾਂ ਦੀ ਵੀ ਇੱਕ ਕੈਲਕੂਲੇਸ਼ਨ ਰੱਬ ਨੇ ਸੈੱਟ ਕੀਤੀ ਹੋਈ ਆ, ਦੋ ਸਾਹ ਇਕੱਠੇ ਤਾਂ ਆ ਨਹੀਂ ਸਕਦੇ। ਇਹ ਚੀਜ਼ ਜਿਹੜੇ ਰੂਲਸ ਰੈਗੂਲੇਸ਼ਨ ਆ ਨਾ, ਇਹ ਹੋਣੇ ਬਹੁਤ ਜ਼ਰੂਰੀ ਨੇ। ਇਹ ਰੂਲਸ ਹੀ ਨਹੀਂ ਕਹਿ ਲਓ ਵੀ ਬੱਚਿਆਂ ਨੂੰ ਐਕਸੈਪਟੇਬਲ ਹੈਗੇ ਅੱਜ ਕੱਲ੍ਹ। ਔਰ ਜਿਹੜੀ ਗੱਲ ਕਹੀਏ ਵੀ ਰੱਬ ਹੈ ਜਾਂ ਰੱਬ ਨਹੀਂ ਹੈ, ਦਿਖਾਓ ਸਾਨੂੰ, ਹਨਾ, ਵੀ ਉਹ ਚ parents ਜਵਾਬ ਨਹੀਂ ਦੇ ਪਾ ਰਹੇ। ਉਹ parents ਜਵਾਬ ਤਾਂ ਨਹੀਂ ਦੇ ਪਾ ਰਹੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ।
ਉਹਨਾਂ ਦਾ ਬਲੀਫ ਨਹੀਂ ਹੈਗਾ ਕਿਸੇ ਤੇ ਵੀ ਜਿੱਧਰ ਕਿਸੇ ਨੇ ਕਹਿਤਾ ਉਧਰ ਨੂੰ ਬੱਚਿਆਂ ਨੂੰ ਲੈ ਜਾਣਾ। ਏਦਾਂ ਤਾਂ ਫਿਰ ਵਾਕਈ ਕਨਫਿਊਜ਼ ਰਹਿਣਗੇ ਉਹ ਇਸ ਚੀਜ਼ ਦੇ ਮਾਮਲੇ ਦੇ ਵਿੱਚ, ਕਲੀਅਰ ਹੀ ਨਹੀਂ ਹੋਣੀਆਂ ਗੱਲਾਂ।
ਬੱਚੇ ਬੱਚੇ ਇਸੇ ਕਰਕੇ ਛੱਡਦੇ ਜਾ ਰਹੇ ਨਾ ਧਰਮ ਕਿ ਵੀ ਇਹਦੀ ਲੋੜ ਕੀ ਹੈ, ਇਹ ਤਾਂ ਆਪਸ 'ਚ ਲੜਾਈਆਂ ਪਵਾਉਂਦਾ ਧਰਮ, ਬੱਚੇ ਇਹ ਸੋਚਦੇ ਨੇ।
ਬਿਲਕੁਲ। ਬਿਲਕੁਲ। ਉਹਨਾਂ ਨੂੰ ਹੁਣ ਅੱਜ ਦੇ ਟਾਈਮ ਦੇ ਵਿੱਚ ਇਹੀ ਲੱਗਦਾ ਆ ਵੀ ਜਿਹੜਾ ਧਰਮ ਹੈ, ਜਿਵੇਂ ਜਿਹਦੇ ਰੂਲਸ ਬਹੁਤ ਸਟ੍ਰਿਕਟ ਨੇ, ਆਪਾਂ ਨੂੰ ਪਤਾ ਹੀ ਹੈ ਕਿਹੜੇ ਧਰਮ ਦੇ ਰੂਲਸ ਬਹੁਤ ਸਟ੍ਰਿਕਟ ਨੇ, ਹਨਾ, ਵੀ ਔਖਾ ਇਸ ਚੀਜ਼ ਦਾ ਵੀ ਅਸੀਂ ਧਰਮ 'ਚ ਰਹਿ ਸਕਦੇ ਆ, ਬਟ ਸ਼ਰਤ ਸਾਡੀ ਇਹ ਆ ਵੀ ਅਸੀਂ ਇੰਨੇ ਸਟ੍ਰਿਕਟ ਰੂਲਸ ਫੋਲੋ ਨਹੀਂ ਕਰਨੇ।
ਗੱਲ ਫਿਰ ਉੱਥੇ ਹੀ ਆ ਗਈ, ਜੇ ਕਿ ਰੂਲਸ ਨਹੀਂ ਫੋਲੋ ਕਰਨੇ ਫਿਰ ਉਹ ਧਰਮ ਕਿਹੜੇ ਉਹਦੇ ਪਾਸਿਓਂ ਰਿਹਾ।
ਬਿਲਕੁਲ, ਹੁਣ ਜੇ ਰੂਲਸ ਬਣੇ ਨੇ ਕਿਸੇ ਰੀਜ਼ਨ ਕਰਕੇ ਹੀ ਬਣੇ ਨੇ ਨਾ। ਉਹ ਤਾਂ ਗੱਲ ਉਹੀ ਆ ਵੀ ਜਦੋਂ ਆਪਾਂ ਉਸ ਚੀਜ਼ ਨੂੰ ਸਮਝਾਂਗੇ ਨਹੀਂ, ਜਾਂ ਬੱਚੇ ਤਾਂ ਡਾਇਰੈਕਟ ਜਾ ਕੇ ਨਹੀਂ ਸਮਝ ਸਕਦੇ, ਉੱਥੇ ਮੀਡੀਏਟਰ parents ਹੀ ਬਣਦੇ ਨੇ। ਜਦੋਂ ਉਹ ਬੱਚਿਆਂ ਨੂੰ ਸਮਝਾਉਣਗੇ ਹੀ ਨਹੀਂ, ਹਨਾ, ਉਨੀ ਦੇਰ ਤੱਕ ਬੱਚੇ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰ ਸਕਣਗੇ।
ਅੱਛਾ, ਅਕਸਰ ਕਿਹਾ ਜਾਂਦਾ ਹੈ ਕਿ ਨਾ ਮਤਲਬ ਮਾਂ-ਪਿਓ ਆਪ ਤਾਂ ਘਰ ਦੇ ਵਿੱਚ ਇੱਕ ਦੂਜੇ ਨੂੰ ਝੂਠ ਬੋਲਦੇ ਨੇ, ਆਪ ਤਾਂ ਉੱਚੀ ਆਵਾਜ਼ 'ਚ ਗੱਲ ਕਰਦੇ ਨੇ, ਬੱਚਿਆਂ ਨੂੰ ਕਹਿੰਦੇ ਨੇ ਕਿ ਝੂਠ ਨਹੀਂ ਬੋਲਣਾ, ਸੱਚ ਬੋਲਣਾ ਜਾਂ ਪਿਆਰ ਨਾਲ ਗੱਲ ਕਰਨੀ ਹੈ ਹਰ ਇੱਕ ਦੇ ਨਾਲ। ਬੱਚਿਆਂ ਤੋਂ ਕਿੱਦਾਂ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਜੋ ਅਸੀਂ ਖੁਦ ਕਰ ਰਹੇ ਹਾਂ ਸਾਡੇ ਬੱਚੇ ਉਹ ਚੀਜ਼ ਨਾ ਕਰਨ? ਕਿੱਦਾਂ ਸਮਝਾਇਆ ਜਾਵੇ ਬੱਚਿਆਂ ਨੂੰ?
ਏਦਾਂ ਹੋ ਹੀ ਨਹੀਂ ਸਕਦਾ ਵੀ ਆਪ ਕਰਦੇ ਜਾਈਏ ਤੇ ਬੱਚਿਆਂ ਨੂੰ ਕਹੀਏ ਨਾ ਕਰੀਏ। ਉਹ ਤੁਹਾਡੇ ਸਾਹਮਣੇ ਨਹੀਂ ਕਰੂਗਾ, ਫਿਰ ਬਾਹਰ ਜਾ ਕੇ ਕਰੂਗਾ, ਕਰੂਗਾ ਉਹੀ ਜੋ ਤੁਸੀਂ ਕਰੋਗੇ, ਕਿਉਂਕਿ ਮੇਰੇ ਨਾਲ ਤਾਂ ਹੁੰਦਾ ਆ। ਹੁਣ ਭੈਣ ਭਰਾ ਆ ਅਸੀਂ, ਹਨਾ, ਠੀਕ ਆ, ਕੰਮ ਦੀਆਂ ਟੈਨਸ਼ਨਾਂ ਵੀ ਨੇ, ਹੋਰ ਗੱਲਾਂ ਦੀਆਂ ਟੈਨਸ਼ਨਾਂ ਵੀ ਨੇ, ਹਨਾ, ਪਰ ਜੇ ਅਸੀਂ ਹਾਸੇ ਮਜ਼ਾਕ 'ਚ ਇੱਕ ਦੂਜੇ ਨੂੰ ਕੋਈ ਗੱਲ ਕਹਿ ਦਈਏ, ਉਹ ਬੱਚੇ ਤੇ ਇਫੈਕਟ ਪੈਂਦਾ ਉਸ ਚੀਜ਼ ਦਾ। ਉਹ ਪੁੱਛੂਗੀ ਆ ਕੇ ਪਹਿਲਾਂ ਮੈਨੂੰ, ਮੰਮੀ ਤੁਸੀਂ ਤਾਂ ਮਾਮਾ ਜੀ ਨੂੰ ਐਂ ਕਹਿੰਦੇ ਹੁੰਦੇ ਹੋ, ਮੈਂ ਕਿਉਂ ਨਹੀਂ ਕਹਿ ਸਕਦੀ? ਫਿਰ ਆਪ ਨੂੰ ਚੁੱਪ ਕਰਨਾ ਪੈਂਦਾ। ਫਿਰ ਉੱਥੇ ਪਤਾ ਲੱਗਦਾ ਵੀ ਇਹ ਜਿਹੜਾ ਸ਼ੀਸ਼ਾ ਨਾ ਇਹ ਵਾਪਸ ਦਿਖਾ ਰਹੀ ਹੈ ਸਾਨੂੰ। ਜ਼ਰੂਰੀ ਨਹੀਂ, ਠੀਕ ਆ, ਆਪਣੇ ਘਰਾਂ ਦੇ ਵਿੱਚ ਆਪਾਂ ਪਰਿਵਾਰ, ਭੈਣ ਭਰਾ ਕਾਫੀ ਹਾਸਾ ਮਜ਼ਾਕ ਕਰ ਲੈਂਦੇ ਆ। ਸੋ ਉਸ ਵਕਤ ਕਈ ਵਾਰੀ ਸ਼ੁਰੂ ਤੋਂ ਚੱਲਦੀਆਂ ਗੱਲਾਂ ਕਈ ਵਾਰੀ ਕਹਿ ਹੋ ਜਾਂਦੀਆਂ ਨੇ, ਪਰ ਜੇ ਆਪਾਂ ਕਹੀਏ ਵੀ ਆਪਾਂ ਕਈ ਆਪ ਕਹੀ ਜਾਈਏ ਤੇ ਬੱਚੇ ਨਾ ਕਹਿਣ, ਏਦਾਂ ਨਹੀਂ ਹੋ ਸਕਦਾ। ਆਪ ਰੁਕਣਾ ਪੈਂਦਾ ਪਹਿਲਾਂ ਉਸ ਚੀਜ਼ ਲਈ, ਫਿਰ ਬੱਚੇ ਰੁਕਣਗੇ। ਨਹੀਂ ਨਹੀਂ, ਜਿਵੇਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਾਡੇ ਫੰਕਸ਼ਨ ਆਇਆ ਸੀ ਫੈਮਿਲੀ ਦਾ, ਹਨਾ, ਤੇ ਅੰਮ੍ਰਿਤ ਛਕਣ ਤੋਂ ਬਾਅਦ ਇਹ ਪਹਿਲਾ ਫੰਕਸ਼ਨ ਸੀ ਫੈਮਿਲੀ ਦਾ। ਤੇ ਬੇਟੀ ਨੂੰ ਜਿਵੇਂ ਆਦਤ ਆ ਮੈਨੂੰ ਦੇਖਣ ਦੀ ਵੀ ਹਾਂ ਜਿੱਦਾਂ ਫੰਕਸ਼ਨ ਤੇ ਪਹਿਲਾਂ ਜਾਂਦੇ ਆ, ਤਿਆਰ ਹੋ ਕੇ ਮੰਮਾ ਚੂੜੀਆਂ ਪਾ ਕੇ ਜਾਂ ਏਦਾਂ ਕਰਕੇ ਜਾਂਦੇ ਆ, ਹਨਾ। ਉਹ ਗਈ, ਸੋ ਮੈਂ ਮੰਮਾ ਨਾਲ ਗੱਲ ਕਰਦੀ ਸੀ ਵੀ ਚਲੋ ਆਹ ਸੂਟ ਪਾ ਲੈਂਦੇ ਆ, ਹਨਾ, ਵੀ ਫੈਮਿਲੀ ਫੰਕਸ਼ਨ ਆ। ਉਹ ਗਈ ਜਾ ਕੇ ਨਾ ਅਲਮਾਰੀ ਚੋਂ ਪਰਾਂਦੀ ਕੱਢ ਲਈ, ਕਹਿੰਦੀ ਮੰਮੀ ਆਹ ਪਾ ਕੇ ਜਾਇਓ ਤੁਸੀਂ। ਫਿਰ ਮੈਨੂੰ ਉਸ ਵਕਤ ਇਹ ਗੱਲ ਸਮਝ 'ਚ ਆਈ ਵੀ ਪਹਿਲਾਂ ਤਾਂ ਮੈਂ ਇੱਕਦਮ ਅਗਰੈਸਿਵ ਹੋਣਾ, ਫਿਰ ਮੈਂ ਚੁੱਪ ਕਰ ਗਈ, ਹਨਾ। ਮੈਂ ਕਿਹਾ ਵੀ ਇਹਨੂੰ ਥੋੜੀ ਪਤਾ ਵੀ ਹੁਣ ਇਹ ਬਦਲਣ ਤੋਂ ਬਾਅਦ ਵੀ ਇਹ ਚੀਜ਼ਾਂ ਨਹੀਂ ਹੁੰਦੀਆਂ ਹਨਾ। ਫਿਰ ਪਹਿਲਾਂ ਮੈਂ ਆਪਣੇ ਆਪ ਨੂੰ ਸਮਝਾਇਆ, ਫਿਰ ਮੈਂ ਉਹਨੂੰ ਸਮਝਾਇਆ। ਮੈਂ ਕਿਹਾ ਬੇਟਾ, ਇਦਾਂ ਨਹੀਂ ਹੁੰਦਾ ਹੈਗਾ, ਵੀ ਹੁਣ ਇਹ ਸਾਰਾ ਕੁਝ ਬੰਦ ਹੋ ਗਿਆ, ਹੁਣ ਨਹੀਂ ਇਹ ਕੁਝ ਕਰਨਾ। ਵੀ ਹੁਣ ਇਹ ਥੋੜੀ ਵੀ ਮੈਂ ਰੈਗੂਲਰ ਦਿਨਾਂ 'ਚ ਦਸਤਾਰ ਸਜਾਵਾਂ ਤੇ ਕੋਈ ਫੰਕਸ਼ਨ ਆਵੇ ਤੇ ਮੈਂ ਪਰਾਂਦੀ ਪਾ ਕੇ ਚਲੀ ਜਾਵਾਂ।
ਹੂੰ ਹੂੰ ਹੂੰ।
ਮੈਂ ਇਦਾਂ ਨਹੀਂ ਹੁਣ ਹੁੰਦਾ, ਹੁਣ ਮੈਂ ਇਦਾਂ ਹੀ ਜਾਊਂਗੀ ਜਿੱਥੇ ਵੀ ਜਾਊਂਗੀ। ਉਹਨੂੰ ਉਹ ਬਹੁਤ ਨੋਟਿਸ ਕਰਦੀ ਆ, ਮੰਮਾ ਤੁਹਾਡੇ ਵਾਲ ਆ ਗਏ, ਮੰਮਾ ਤੁਹਾਡੇ ਆਹ ਚੀਜ਼ਾਂ ਆ ਗਈਆਂ, ਵੀ ਤੁਹਾਡੇ ਇੱਥੇ। ਕੱਲ ਮੈਨੂੰ ਕਹਿੰਦੀ, ਮੰਮਾ ਜਦੋਂ ਲੇਡੀਜ਼ ਬਜ਼ੁਰਗ ਹੋ ਜਾਂਦੀਆਂ ਨੇ ਵੀ ਉਹਨਾਂ ਦੇ ਇੱਥੇ ਦਾੜੀ ਕਿਉਂ ਆ ਜਾਂਦੀ ਹੈ? ਕਹਿੰਦੀ ਇਦਾਂ ਦੇ ਸਵਾਲ ਕਰਦੀ ਆ ਉਹ। ਕਿਉਂ ਉਹਨੂੰ ਵੀ ਆਦਤ ਨਹੀਂ ਆ, ਉਹਨੇ ਸ਼ੁਰੂ ਤੋਂ ਇਦਾਂ ਦੇਖਿਆ। ਤੇ ਹੌਲੀ ਹੌਲੀ ਫਿਰ ਉਹਨੂੰ ਗੱਲ ਕਰਨੀ ਪੈਂਦੀ ਆ, ਤਾਂ ਉਹ ਸਮਝਦੀ ਆ ਇਸ ਚੀਜ਼ ਨੂੰ ਲੈ ਕੇ।
ਅੱਛਾ, ਕਿੰਨਾ ਕੁ ਅੱਜ ਦੇ ਟਾਈਮ 'ਚ ਜ਼ਰੂਰੀ ਹੈ ਕਿ ਅਸੀਂ ਬੱਚਿਆਂ ਦੇ ਨਾਲ ਬੱਚੇ ਬਣ ਕੇ ਰਹੀਏ? ਕਿਉਂਕਿ ਇੱਕ ਟਾਈਮ ਹੁੰਦਾ ਸੀ, ਜਿਵੇਂ ਅਸੀਂ ਆਪਣੀ ਗੱਲ ਕਰੀਏ ਤਾਂ ਸਾਡੇ ਵੇਲੇ ਨਾ ਇੱਕ ਡਿਸਟੈਂਸ ਹੁੰਦਾ ਸੀਗਾ ਕਿ parents ਦੇ ਸਾਹਮਣੇ ਅਸੀਂ ਆਹ ਗੱਲ ਨਹੀਂ ਕਰ ਸਕਦੇ, ਜਾਂ ਜੇ ਉਹਨਾਂ ਨੇ ਮਾੜੀ ਜਿਹੀ ਅੱਖ ਦੀ ਘੂਰੀ ਵੀ ਦਿਖਾਤੀ ਤਾਂ ਅਸੀਂ ਜਿਹੜਾ ਚੁੱਪ ਕਰਕੇ ਬੈਠ ਜਾਂਦੇ ਸੀ, ਗੱਲ ਨਹੀਂ ਸੀ ਕਰਦੇ ਹੁੰਦੇ। ਅੱਜ ਦੇ ਟਾਈਮ 'ਚ ਉਹ ਨਹੀਂ ਹੈ, ਬੱਚੇ ਮਾਪਿਆਂ ਨੂੰ ਵੀ ਜਵਾਬ ਦੇ ਦਿੰਦੇ ਨੇਗੇ। ਪਰ ਕਿੰਨੀ ਕੁ ਲੋੜ ਹੈ ਕਿ ਜੇ ਅਸੀਂ ਉਹਨਾਂ ਨੂੰ ਕੁਝ ਸਮਝਾਉਣਾ ਤਾਂ ਸਾਨੂੰ ਉਹਨਾਂ ਦੇ ਲੈਵਲ ਤੇ ਜਾਣਾ ਪੈਣਾ, ਸਾਨੂੰ ਉਹ ਇੱਕ ਬੈਰੀਅਰ ਜਿਹੜਾ ਹੈ ਨਾ ਉਹਨੂੰ ਘਟਾਉਣਾ ਪੈਣਾ?
ਜ਼ਰੂਰਤ ਆ ਬਹੁਤ ਜ਼ਿਆਦਾ, ਕਿਉਂਕਿ ਅਗਰੈਸਿਵ ਬੱਚੇ ਜ਼ਿਆਦਾ ਹੋ ਰਹੇ ਨੇ ਹੁੰਦੇ। ਅਸੀਂ ਕਹਿ ਲਓ ਵੀ ਆਪਣੀ ਏਜ ਵਾਲਿਆਂ ਨੇ ਅਗਰੈਸਿਵ ਹੋਣਾ ਇੱਕ ਟਾਈਮ ਤੇ ਸ਼ੁਰੂ ਕੀਤਾ, ਠੀਕ ਆ, ਜੇ ਸਾਰੇ ਬੱਚੇ ਕਰਦੇ ਨੇ, ਪਰ ਹੁਣ ਵਾਲੇ ਅਗਰੈਸਿਵ ਹੋ ਜਾਂਦੇ ਨੇ ਬਹੁਤ ਜ਼ਿਆਦਾ, ਇਹਨਾਂ ਦਾ ਕੰਟਰੋਲ ਨਹੀਂ ਹੁੰਦਾ, ਕਿਉਂਕਿ Technology ਦੇ ਬੱਚੇ ਨੇ, Technology 'ਚ ਜਨਮ ਲਿਆ ਇਹਨਾਂ ਨੇ, ਹਨਾ। ਤੇ ਉਸ ਚੀਜ਼ ਦਾ ਇਹਨਾਂ ਦਾ ਕੰਟਰੋਲ ਕਰਨ ਲਈ, ਇਹਨਾਂ ਨੂੰ ਰੋਕਣ ਲਈ ਇਹਨਾਂ ਨੂੰ ਪੈਂਪਰਿੰਗ ਬਹੁਤ ਕਰਨੀ ਪੈਂਦੀ ਹੈ, ਬਹੁਤ ਪਿਆਰ ਨਾਲ ਸਮਝਾਉਣਾ ਪੈਂਦਾ। ਇੰਨਾ ਅਗਰੈਸਿਵ ਹੋ ਕੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਦੋਂ ਇਹ ਰੋਣ ਲੱਗ ਜਾਂਦੇ ਨੇ, ਕਦੋਂ ਇਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੇ ਨੇ। ਉਸ ਚੀਜ਼ ਨੂੰ ਕੰਟਰੋਲ ਇਹਨਾਂ ਨੂੰ ਪਿਆਰ ਨਾਲ ਹੀ ਕਰਨਾ ਪੈਂਦਾ। ਹੁਣ ਆਪਾਂ ਮੂਹਰੋਂ ਥੱਪੜ ਮਾਰਨ ਨੂੰ ਕਰ ਲਾਂਗੇ ਤੇ ਉਹ ਫਿਰ ਬੱਚੇ ਨੇ ਹੋਰ ਜਿੱਦੀ ਹੋ ਜਾਣਾ, ਫਿਰ ਉਹ ਬੁਲਾਊਗਾ ਨਹੀਂ ਤੁਹਾਨੂੰ, ਬੌਂਡਿੰਗ ਨਹੀਂ ਹੋਊਗੀ ਤੁਹਾਡੀ ਉਹਦੇ ਨਾਲ। ਫਿਰ ਤਾਂ ਛੋਟੀ ਉਮਰ ਤੋਂ ਹੀ ਤੁਹਾਡਾ ਤੇ ਉਹਦਾ ਗੈਪ ਇਹੋ ਜਿਹਾ ਪੈ ਜਾਣਾ, ਅੱਗੇ ਜਾ ਕੇ ਤਾਂ ਟੀਨੇਜ ਦੇ ਵਿੱਚ ਵੈਸੇ ਵੀ ਸੁਜੈਸਟ ਕਰਦੇ ਨੇ ਵੀ ਬੱਚਿਆਂ ਦੇ ਦੋਸਤ ਹੀ ਬਣਨਾ, ਤੇ ਸ਼ੁਰੂ ਤੋਂ ਕਿਉਂ ਨਹੀਂ ਦੋਸਤ ਬਣ ਸਕਦੇ?
ਸੋ ਹੁਣ ਕਿੱਦਾਂ ਦੇਖਦੇ ਹੋ ਲਾਈਫ ਨੂੰ ਇਸ ਟਾਈਮ? ਤੁਸੀਂ ਖੁਸ਼ ਹੋ? ਅੱਗੇ ਲਾਈਫ ਤੁਸੀਂ ਜਿਹੜਾ ਹੈ ਬਹੁਤ ਵਧੀਆ ਤੁਹਾਡੀ ਇੱਕ ਵਿਜ਼ਨ ਹੈ।
ਬਿਲਕੁਲ ਕਲੀਅਰ ਹੈ। ਵਧੀਆ ਲਾਈਫ ਸਟਾਈਲ ਆਪਣਾ ਸੈੱਟ ਕਰਨਾ, ਬੇਟੀ ਦਾ ਲਾਈਫ ਸਟਾਈਲ ਸੈੱਟ ਕਰਨਾ।
ਤੇ ਦੁਨੀਆ ਦੀਆਂ ਗੱਲਾਂ ਨੂੰ ਛੱਡਣਾ।
ਉਹ ਤਾਂ ਭੁੱਲ ਜਾਣਗੀਆਂ, ਪਰ ਟਾਈਮ ਲੱਗਦਾ ਇਸ ਚੀਜ਼ ਨੂੰ।
ਮੈਂ ਇੱਕ ਵੀਡੀਓ ਦੇਖੀ ਸੀ ਇੰਸਟਾਗ੍ਰਾਮ ਤੇ, ਮੈਨੂੰ ਉਹ ਫੀਮੇਲ ਨੇ, ਕਾਫੀ ਮੈਚਿਓਰਡ ਨੇ, ਉਹ ਕੈਨੇਡਾ ਨੇ ਮੇਬੀ, ਕੀ ਨਾਮ ਆ, ਕੋਈ ਡਾਕਟਰ ਕਰਕੇ, ਮੈਨੂੰ ਨਾਮ ਨਹੀਂ ਯਾਦ ਆ ਰਿਹਾ। ਉਹ ਕਹਿੰਦੇ ਨੇ, ਕਹਿੰਦੇ ਵੀ ਜਦੋਂ ਕਹਿੰਦੇ ਮੈਂ ਮਤਲਬ ਉਹਨਾਂ ਦੇ ਵੀ ਹਸਬੈਂਡ ਦੀ ਡੈਥ ਹੋ ਗਈ ਸੀ, ਤੇ ਜਦੋਂ ਕਹਿੰਦੇ ਮੈਂ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਸੀਗਾ ਨਾ, ਕਹਿੰਦੇ ਮੈਂ ਬਹੁਤ ਜ਼ਿਆਦਾ ਰੋਈ ਸੀ। ਬੇਸ਼ੱਕ ਕਹਿੰਦੇ ਮੈਂ ਆਪਣੇ ਬੱਚੇ ਦੇ ਕੋਲ ਆ ਇਸ ਵਕਤ, ਪਰ ਜਦੋਂ ਵੀ ਕਹਿੰਦੇ ਮੈਨੂੰ ਯਾਦ ਆਉਂਦਾ ਨਾ, ਮੈਨੂੰ ਅੰਦਰੋਂ ਮਹਿਸੂਸ ਹੁੰਦੀ ਆ ਉਹ ਗੱਲ। ਸੋ ਜੋ ਚੀਜ਼ਾਂ ਮੇਰੇ ਨਾਲ ਬੀਤ ਗਈਆਂ ਹਨਾ, ਇਹ ਤਾਂ ਹੈ ਨਹੀਂ ਵੀ ਕਦੇ ਯਾਦ ਨਹੀਂ ਆਉਣਗੀਆਂ ਜਾਂ ਹੁਣ ਯਾਦ ਨਹੀਂ ਆਉਂਦੀਆਂ ਹਨਾ, ਰਹਿੰਦੀਆਂ ਜ਼ਰੂਰ ਨੇ ਸਭ ਦੀਆਂ ਕੀਤੀਆਂ ਯਾਦ, ਪਰ ਜਦੋਂ ਇੱਕਦਮ ਇਕੱਲੇ ਬੈਠਿਆਂ ਨੂੰ ਉਹ ਚੀਜ਼ ਯਾਦ ਆਉਂਦੀ ਆ ਤਾਂ ਉਹ ਵਾਕਈ ਰੂਹ ਝੰਜੋੜਦੀਆਂ ਨੇ। ਵੀ ਜਦੋਂ ਆਪਣੇ ਸਕੇ ਬਿਲਕੁਲ ਆਪਣੇ ਸਾਹਮਣੇ ਆ ਕੇ ਦੂਜਿਆਂ ਦੇ ਹੱਕ ਦੇ ਵਿੱਚ ਖੜੇ ਹੋ ਜਾਂਦੇ ਨੇ, ਉਦੋਂ ਉਸ ਵਕਤ ਕੀ ਬੀਤਦੀ ਆ, ਬਹੁਤ ਜ਼ਿਆਦਾ, ਮਤਲਬ ਉਹ ਐਕਸਪਲੇਨ ਨਹੀਂ ਕਰ ਸਕਦੇ ਹੈਗੇ। ਬਹੁਤ ਅਜੀਬ ਦਰਦ ਹੁੰਦਾ ਉਹ ਇੱਕ ਤਰੀਕੇ ਦਾ।
ਚਲੋ ਅਸੀਂ ਆਸ ਕਰਾਂਗੇ ਕਿ ਤੁਸੀਂ ਜਿਹੜਾ ਹੈ ਇਸੇ ਤਰੀਕੇ ਨਾਲ ਹੱਸਦੇ ਰਹੋ ਆਪਣੀ ਬੇਟੀ ਦੇ ਨਾਲ, ਤੇ ਲਾਈਫ ਤੁਹਾਡੀ ਜਿਹੜੀ ਅੱਗੇ ਬਹੁਤ ਵਧੀਆ ਜਿਹੜੀ ਆ ਉਹ ਪ੍ਰਮਾਤਮਾ ਦੇ ਕਿਰਪਾ ਦੇ ਨਾਲ ਚੱਲੇ। ਤੇ ਆਡੀਅੰਸ ਤੋਂ ਸਾਡੀ ਜ਼ਰੂਰ ਇਹੀ ਉਮੀਦ ਹੋਏਗੀ ਕਿ ਤੁਸੀਂ ਜ਼ਰੂਰ ਕੁਛ ਨਾ ਕੁਛ ਸਿੱਖਿਆ ਹੋਏਗਾ, ਕਿਉਂਕਿ ਹਰ ਇੱਕ ਦੀ ਜਿਹੜੀ ਇੱਕ ਲਾਈਫ ਹੈ ਉਹ ਆਪਣੇ ਆਪ 'ਚ ਇੱਕ ਸਟਰਗਲ ਹੁੰਦੀ ਹੈ, ਤੇ ਉਸ ਸਟਰਗਲ ਤੋਂ ਨਿਕਲ ਕੇ ਇੱਕ ਆਪਣੀ ਆਇਡੈਂਟੀਟੀ ਬਣਾਉਣਾ, ਖੁਦ ਲਾਈਫ ਨੂੰ ਜਿਹੜਾ ਹੈ ਹੱਸਦੇ ਹੋਏ ਜਿਉਣਾ ਤੇ ਹੋਰਾਂ ਨੂੰ ਇੰਸਪਾਇਰ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਤੇ ਅੱਜ ਦੀ ਸਟੋਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਸ ਤਰੀਕੇ ਨਾਲ ਆਪਣੀ ਡਾਟਰ ਨੂੰ ਦੇਖ ਕੇ ਜ਼ਿੰਦਗੀ ਜੀਣੀ ਤੇ ਅੱਗੇ ਜਾ ਕੇ ਜਿਹੜਾ ਉਹਦੇ ਵਾਸਤੇ ਹੀ ਸਟੈਂਡ ਲੈਣਾ, ਬਹੁਤ ਵੱਡੀ ਗੱਲ ਹੈ। ਤਾਂ ਸਾਡੀ ਹਮੇਸ਼ਾ ਤੋਂ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਕੁਛ ਨਾ ਕੁਛ ਜਿਹੜਾ ਹੈ ਉਹ ਚੰਗਾ, ਸੱਚਾ, ਸੁੱਚਾ ਦਿਖਾਇਆ ਜਾਵੇ, ਤੁਹਾਡੇ ਤੱਕ ਪਹੁੰਚਾਇਆ ਜਾਵੇ, ਤੇ ਜ਼ਰੂਰ ਤੁਸੀਂ ਵੀ ਸਾਡਾ ਸਾਥ ਦਿੰਦੇ ਹੋ। ਜੇ ਤੁਹਾਡੀ ਵੀ ਕੋਈ ਇਦਾਂ ਦੀ ਸਟੋਰੀ ਹੈਗੀ ਹੈ ਜਾਂ ਤੁਸੀਂ ਵੀ ਆਪਣਾ ਕੋਈ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਸਾਨੂੰ ਸਕਰੀਨ ਦੇ ਥੱਲੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤੁਹਾਡੀ ਵੀ ਸਟੋਰੀ ਜਿਹੜੀ ਹੈ ਸਾਡੀ ਕੋਸ਼ਿਸ਼ ਹੋਏਗੀ ਅਸੀਂ ਸਾਂਝੀ ਕਰਾਂਗੇ ਤੇ ਤੁਹਾਨੂੰ ਜਿਹੜਾ ਆਪਣੇ ਇੱਥੇ ਸਟੂਡੀਓ 'ਚ ਇਨਵਾਈਟ ਕਰਾਂਗੇ। ਤਾਂ ਦੇਖਦੇ ਰਹੋ the city headlines. ਮਿਲਦੇ ਆ ਜੀ ਅਗਲੀ ਵਾਰ। ਧੰਨਵਾਦ।